ਔਰ ਸ਼ਾਂਤੀ ਦਾ ਉਪਦੇਸ਼ ਸ਼ੁਰੂ ਕਰ ਦਿੱਤਾ। ਇੱਕ ਨਾਰਾ ਬੁਲੰਦ ਕੀਤਾ, ਅਹਿੰਸੋ ਪਰਮੰ ਧਰਮੰ, ਅਹਿੰਸੋ ਪਰਮੋ ਧਰਮੰ। ਅਹਿੰਸਾ ਸਾਰਿਆਂ ਨਾਲੋਂ ਉੱਚਾ ਧਰਮ ਹੈ, ਸ਼ਾਂਤੀ ਸਭ ਨਾਲੋਂ ਉੱਚਾ ਧਰਮ ਹੈ। ਅਹਿੰਸਾ ਦੇ ਨਾਰੇ ਦਾ ਇੰਨਾ ਕੁ ਅਸਰ ਪਿਆ ਵੀ ਛਤਰੀ ਲੋਕਾਂ ਨੇ ਤਲਵਾਰਾਂ ਸੁੱਟ ਦਿੱਤੀਆਂ ਤੇ ਹੱਥ ਵਿੱਚ ਰਹਿ ਗਈ ਮਾਲਾ, ਕੇਵਲ ਮਾਲਾ। ਮਾਲਾ ਛੱਡਣ ਨੂੰ ਨਹੀਂ ਕਿਹਾ ਗੁਰੂ ਨੇ, ਇਹ ਆਖਿਆ ਵੀ ਮੀਰੀ ਤੇ ਪੀਰੀ ਦੋਵਾਂ ਦਾ ਧਾਰਨੀ ਹੋ। ਕਈ ਵਾਰ ਸਾਡੀ ਨਰਮਾਈ ਨੂੰ ਬੁਜ਼ਦਲੀ ਸਮਝ ਲੈਂਦੀਆਂ ਨੇ ਹਕੂਮਤਾਂ। ਇਹ ਤੇ ਆਮ ਹੀ ਸੁਖਾਲੀ ਉਦਾਹਰਣ ਹੈ ਵੀ ਤੁਸੀਂ ਕਿਸੇ ਗੁਰਮੁਖ ਪਿਆਰੇ ਅੱਗੇ ਹੱਥ ਜੋੜੋ ਤੇ ਉਹਨੇ ਕਹਿਣਾ ਜੀ ਬੱਲੇ ਬੱਲੇ ਬੜੀ ਨਿਮਰਤਾ ਇਹਦੇ ਵਿੱਚ। ਤੇ ਕਿਸੇ ਰਾਜੇ ਅੱਗੇ ਕੋਈ ਸਤਪੁਰਸ਼ ਹੱਥ ਜੋੜੇ, ਕਿਸੇ ਲੀਡਰ ਅੱਗੇ, ਉਹਨੇ ਕਹਿਣਾ ਮੇਰਾ ਰੁਤਬਾ ਵੇਖ ਕੇ ਹੀ ਝੁਕੀ ਜਾਂਦਾ ਹੈ। ਹਕੂਮਤਾਂ ਨਿਮਰਤਾ ਨੂੰ ਨਹੀਂ, ਡਾਂਗ ਨੂੰ ਸਮਝਦੀਆਂ ਨੇ। ਨਿਮਰਤਾ ਮਾਲਾ ਦੀਆਂ ਜਿਹੜੀਆਂ ਬਰਕਤਾਂ ਨੇ, ਇਹਨਾਂ ਨੂੰ ਇਹ ਤਖਤ ਦੇ ਨਸ਼ੇ ਵਿੱਚ ਚੂਰ ਬੰਦਾ ਨਹੀਂ ਸਮਝਦਾ। ਹੁਣ ਨਿਮਰਤਾ ਦੇ ਅਹਿੰਸਾ ਦੇ ਧਾਰਨੀ ਹੋ ਗਏ ਹਿੰਦੁਸਤਾਨ ਦੇ ਲੋਕ। ਲੋਧੀ ਮੁੱਠੀ ਭਰ ਫੌਜਾਂ ਲੈ ਕੇ ਆਏ ਨੇ ਪਠਾਨ। ਇਸ ਸਨਾਤਨ ਧਰਮ ਦੀ ਆਬਾਦੀ ਲੱਖਾਂ ਵਿੱਚ ਹੈ। ਚੌਥਾ ਹਿੱਸਾ ਵੀ ਉਹ ਪਠਾਨ ਨਹੀਂ ਸਨ। ਉਹਨਾਂ ਨੇ ਤਲਵਾਰਾਂ ਨਾਲ ਇਹ ਸ਼ਾਂਤੀ ਦੇ ਪੁਜਾਰੀ ਛਤਰੀਆਂ ਦੇ ਗਾਟੇ ਲਾਹੇ ਨੇ। ਇਹ ਮਹਾਨ ਸੂਰਬੀਰਾਂ ਦਾ ਦੇਸ਼ ਗੁਲਾਮ ਬਣ ਗਿਆ। ਓਨਾ ਚਿਰ ਗੁਲਾਮ ਰਿਹਾ ਜਿੰਨਾ ਚਿਰ ਕਲਗੀਧਰ ਨੇ ਮੀਰੀ ਤੇ ਪੀਰੀ, ਜਿੰਨਾ ਚਿਰ ਗੁਰੂ ਹਰਗੋਬਿੰਦ ਨੇ ਮੀਰੀ ਅਤੇ ਪੀਰੀ ਨੇ ਇਹਨਾਂ ਸੰਤਾਂ ਨੂੰ ਸਿਪਾਹੀ ਬਣਾ ਕੇ ਬਾਬਾ ਜੱਸਾ ਸਿੰਘ ਆਹਲੂਵਾਲੀਆ, ਬਾਬਾ ਜੱਸਾ ਸਿੰਘ ਰਾਮਗੜ੍ਹੀਆ, ਬਾਬਾ ਬਘੇਲ ਸਿੰਘ ਵਰਗਿਆਂ ਦੇ ਹੱਥੋਂ ਦਿੱਲੀ ਦਾ ਤਖਤ ਨਹੀਂ ਪੁੱਟ ਦਿੱਤਾ। ਤਕਰੀਬਨ ਸੱਤ ਸੌ ਵਰ੍ਹਾ ਮੁਗਲਾਂ ਦਾ ਗੁਲਾਮ ਰਿਹਾ ਦੇਸ਼। ਕਿਉਂ? ਅਹਿੰਸਾ ਦਾ ਨਾਅਰਾ ਚੱਲ ਗਿਆ, ਸਾਰੇ ਬੁੱਧ ਦੇ ਨਾਲ ਜੁੜ ਗਏ, ਤਲਵਾਰਾਂ ਛੱਡ ਦਿੱਤੀਆਂ। ਅੱਜ ਵੀ ਬਾਰਡਰ ਦੇ ਉੱਤੋਂ ਜੇ ਫੌਜਾਂ ਅਸਲਾ ਸੁੱਟ ਦੇਣ ਤੇ ਅੱਜ ਹੀ ਇਹ ਦੇਸ਼ ਗੁਲਾਮ ਹੋ ਜਾਵੇ। ਜਿੱਥੇ ਬੰਦਗੀ ਦੀ ਲੋੜ ਹੈ ਚੰਗਾ ਜੀਵਨ ਬਤੀਤ ਕਰਨ ਦੀ, ਅਧਿਆਤਮਕ ਪੱਖ ਨੂੰ ਚੰਗਾ ਉਜਾਗਰ ਕਰਨ ਦੀ, ਜਿੱਥੇ ਬੰਦਗੀ ਦੀ ਲੋੜ ਹੈ ਬੰਦੇ ਨੂੰ ਦਇਆ ਧਾਰਨ ਦੇ ਲਈ, ਉੱਥੇ ਡਾਂਗ ਦੀ ਵੀ ਲੋੜ ਹੈ ਇਸ ਧਰਮ ਨੂੰ ਬਹਾਲ ਰੱਖਣ ਦੇ ਲਈ।
ਬਾਬਰ ਮੁੱਠੀ ਭਰ ਬੰਦੇ ਲੈ ਕੇ ਆਇਆ ਤੇ ਗੁਰੂ ਨਾਨਕ ਸਾਹਿਬ ਬਾਬਰ ਬਾਣੀ ਵਿੱਚ ਇਉਂ ਜ਼ਿਕਰ ਕਰਦੇ ਨੇ ਗੁਰੂ ਗ੍ਰੰਥ ਸਾਹਿਬ ਦੇ ਰਾਹੀਂ, ਖੁਰਾਸਾਨ ਖਸਮਾਨਾ ਕੀਆ, ਹਿੰਦੁਸਤਾਨ ਡਰਾਇਆ। ਤਲਵਾਰਾਂ ਲੈ ਕੇ ਚੜ੍ਹ ਕੇ ਆਇਆ ਬਾਬਰ, ਥਰ ਥਰ ਕੰਬ ਉੱਠੇ ਇਹ ਹਿੰਦੁਸਤਾਨ ਦੇ ਲੋਕ। ਕੋਈ ਚਾਰ ਪੰਜ ਸੌ ਸਿਪਾਹੀ ਲੈ ਕੇ ਲੱਖਾਂ ਦੀ ਆਬਾਦੀ ਵਾਲੇ ਇਸ ਹਿੰਦੁਸਤਾਨ ਨੂੰ, ਸਨਾਤਨ ਧਰਮੀਆਂ ਨੂੰ ਦਲ ਕੇ ਮਲ ਕੇ ਸੁੱਟਿਆ। ਕਿਤੇ ਪਠਾਣਾਂ ਨੇ ਮਲਿਆ ਹੈ, ਕਿਤੇ ਮੁਗਲਾਂ ਨੇ ਮਲਿਆ। ਇਉਂ ਬਾਹਰੀ ਹਕੂਮਤਾਂ ਇੱਥੇ ਆਪਣਾ ਡੰਕਾ ਬੁਲੰਦ ਕਰ ਗਈਆਂ। ਕਾਰਨ ਸੀ ਵੀ ਅਸੀਂ ਕੇਵਲ ਅਹਿੰਸਾ ਦੇ, ਅਹਿੰਸਾ ਪਰਮੋ ਧਰਮੰ ਦੇ ਪੁਜਾਰੀ ਬਣ ਗਏ। ਹੁਣ ਇਸ ਲੰਮੀ ਗੁਲਾਮੀ ਦੀ ਜ਼ੰਜੀਰ ਨੂੰ ਤੋੜਨੇ ਦੇ ਲਈ ਜਿੱਥੇ ਧਰਮ ਦੀ ਲੋੜ ਸੀ, ਦਇਆ ਦੀ ਲੋੜ ਸੀ, ਬਰਕਤਾਂ ਦੀ ਲੋੜ ਸੀ, ਬਾਣੀ ਦੀ ਲੋੜ ਸੀ, ਮਾਲਾ ਦੀ ਲੋੜ ਸੀ, ਬੰਦਗੀ ਦੀ ਲੋੜ, ਤਲਵਾਰ ਦੀ ਲੋੜ ਪੈਣੀ ਸੀ, ਉਹ ਤੇ ਅਸੀਂ ਚਲਾਉਣੀ ਭੁੱਲ ਗਏ।